ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਖੜ੍ਹੇ ਆਂ ਜੀ ਸਤਲੁਜ ਦਰਿਆ, ਸਭਰਾਵਾਂ ਦਾ ਏਰੀਆ ਆ ਤੇ ਲਾਗੇ ਆ ਬਿਲਕੁਲ ਬੰਨ੍ਹ ਦੇ ਨਾਲ ਬਾਬਾ ਵੀਰ ਸਿੰਘ ਦਾ ਗੁਰਦੁਆਰਾ ਘੁੱਲੇ ਵਾਲਾ। ਪਾਡਿਆਂ ਦੀਆਂ ਬੈਕਾਂ ਵੱਜਦੀਆਂ ਨੇ। ਇਹ ਬੰਨ੍ਹ ਆ ਵੀ ਜਿਹੜਾ ਹਰੀਕੇ ਹੈੱਡ ਤੋਂ, ਪੱਤਣ ਤੋਂ, ਪੁਲ ਦੇ ਉੱਤੋਂ ਨੈਸ਼ਨਲ ਹਾਈਵੇ 54 ਨੰਬਰ ਤੋਂ ਕੋਟ ਬੁੱਢੇ ਨੂੰ ਜਾਂਦਾ, ਉਹਦੇ ਉੱਤੇ। ਸੋ ਅਸੀਂ ਤੁਹਾਨੂੰ ਇੱਥੋਂ ਦੇ ਹਾਲਾਤ ਵਿਖਾਉਣਾ ਚਾਹੁੰਦੇ ਆਂ ਵੀ ਹਾਲਾਤ ਕੀ ਆ। ਵੀਰ ਨੂੰ ਆਹ ਵਿਖਾ ਦੇ, ਬੰਨ੍ਹ ਦੇ ਨਾਲ ਨਾਲ ਸਿਰਫ ਅੱਧੀ ਸੜਕ ਰਹਿ ਗਈ ਸੀ ਢਹਿਣੋਂ ਤੇ ਬਾਕੀ ਇਹਨੇ ਸਾਰਾ ਢਾਹ ਲਿਆ ਸੀ ਇਸ ਸਤਲੁਜ ਦਰਿਆ ਨੇ ਤੇ ਦੁਬਾਰਾ ਫੇਰ ਤੋੜੇ ਲਾ ਕੇ ਤੇ ਇਸ ਬੰਨ੍ਹ ਨੂੰ ਬਚਾਇਆ ਗਿਆ। ਤੇ ਹਜੇ ਵੀ ਬਹੁਤ ਵੱਡੀ ਢਾਹ ਜਿਹੜੀ ਇੱਥੇ, ਹਜੇ ਵੀ ਬਹੁਤ ਵੱਡੀ ਢਾਹ ਲੱਗੀ ਹੋਈ ਆ। ਸੰਗਤਾਂ ਉੱਤੇ ਕੰਮ ਕਰ ਰਹੀਆਂ, ਪਰ ਸੰਗਤਾਂ ਹੈਗੀਆਂ ਬਹੁਤ ਥੋੜ੍ਹੀਆਂ ਨੇ। ਇੱਥੇ ਸੰਤ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਜਿਹੜੀ ਫੌਜ ਲੱਗੀ ਆ, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਦਰਿਆਵਾਂ ਨੂੰ ਨੱਕੇ ਲਾਏ ਆ, ਉਹਨਾਂ ਦੀ ਫੌਜ ਇੱਥੇ ਕੰਮ ਕਰ ਰਹੀ ਆ। ਸੋ ਅਸੀਂ ਤੁਹਾਨੂੰ ਹਾਲਾਤ ਵਿਖਾਉਣਾ ਚਾਹੁੰਦੇ ਆ ਕਿ ਆਹ ਵੇਖੋ, ਨੋਚ ਆ ਜਿਹੜੀ ਆ, ਪੱਥਰ ਦੀ ਨੋਚ ਸੀ, ਇਹਨੂੰ ਇਹ ਰੋੜ੍ਹ ਕੇ ਲੈ ਗਿਆ ਸਤਲੁਜ ਦਰਿਆ ਇੱਥੋਂ। ਇਹ ਨੋਚ ਰੋੜ੍ਹਤੀ ਆ। ਇੱਧਰਲੇ ਬੰਨੇ ਬਹੁਤ ਵੱਡੀਆਂ ਘੁੰਮਣ ਘੇਰੀਆਂ ਪਾਣੀ ਦੀਆਂ ਪੈ ਰਹੀਆਂ ਨੇ। ਘੁੰਮਣ ਘੇਰੀਆਂ ਪੈ ਕੇ ਥੱਲਿਓਂ ਰੇਤ ਕੱਢ ਕੇ, ਰੇਤ ਕੱਢ ਕੇ ਤੇ ਆਹ ਬੰਨ੍ਹ ਨੂੰ ਜਿਹੜਾ ਥੱਲੇ ਸੱਟਿਆ ਜਾ ਰਿਹਾ ਆ। ਸੋ ਬੜੀ ਵੱਡੀ ਢਾਹ ਲੱਗੀ ਆ। ਅਸੀਂ ਇਸ ਵੀਡੀਓ ਦੇ ਜ਼ਰੀਏ ਆਪਦੇ ਭਰਾਵਾਂ ਨੂੰ ਕਹਿੰਦੇ ਕਿ ਇੱਥੇ ਵੱਧ ਤੋਂ ਵੱਧ ਸੰਗਤ ਆਵੇ, ਮਿੱਟੀ ਹੋ ਸਕਦਾ ਮਿੱਟੀ ਨਾ ਲੈ ਕੇ ਆਓ, ਤੁਸੀਂ ਟਰਾਲੀਆਂ ਦੇ ਵਿੱਚ ਤੋੜੇ ਭਰ ਕੇ ਹੀ ਲੈ ਕੇ ਆਓ, ਕਿਉਂਕਿ ਇੱਥੇ ਜਗ੍ਹਾ ਵੀ ਬਹੁਤ ਥੋੜ੍ਹੀ ਆ ਮਿੱਟੀ ਭਰਨ ਵਾਸਤੇ। ਸੋ ਇੱਥੇ ਬਹੁਤ ਜ਼ਿਆਦਾ ਤੋੜਿਆਂ ਦੀ ਇਸ ਟਾਈਮ ਲੋੜ ਆ। ਇਸ ਟਾਈਮ ਦੋ ਹੀ ਥਾਵਾਂ ਨੇ ਜਿੱਥੇ ਹੁਣ ਢਾਹ ਲੱਗੀ ਹੋਈ ਆ, ਇੱਕ ਰੁਕਣੇ ਵਾਲਾ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਇੱਕ ਆਹ ਆ, ਉੱਥੇ ਵੀ ਬੜੀ ਸੰਗਤ ਲੱਗੀ ਆ। ਪਰ ਇੱਥੇ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਆ ਕਿ ਇੱਥੇ ਸੰਗਤ ਆਵੇ, ਤੋੜੇ ਭਰ ਕੇ ਲਿਆਵੇ ਮਿੱਟੀ ਦੇ। ਸੋ ਮਿੱਟੀ ਦੇ ਤੋੜੇ ਭਰ ਕੇ ਲਿਆ ਕੇ ਤਾਂ ਜੋ ਆਹ ਸਾਰਾ ਸਭਰਾਵਾਂ ਦਾ, ਕੋਟ ਬੁੱਢਾ ਆ, ਜਿੰਨਾ ਸੀਤੋ ਆ, ਸਾਰੇ ਜਿਹੜੇ ਪਿੰਡ ਆ, ਸਾਰਾ ਏਰੀਆ ਜਿਹੜਾ ਉਹ ਬਚਾਇਆ ਜਾ ਸਕੇ, ਕਿਉਂਕਿ ਸਤਲੁਜ ਦਰਿਆ ਨੇ ਪਹਿਲਾਂ ਹੀ ਬਹੁਤ ਮਾਰ ਮਾਰੀ ਆ ਕਿਸਾਨਾਂ ਨੂੰ, ਬਹੁਤ ਸਾਰੀਆਂ ਫਸਲਾਂ ਤਬਾਹ ਕਰਤੀਆਂ, ਬਹੁਤ ਸਾਰੀਆਂ ਜਾਨਾਂ ਲੈ ਲਈਆਂ, ਬਹੁਤ ਸਾਰੇ ਪਸ਼ੂ ਰੋੜ੍ਹ ਕੇ ਲੈ ਗਿਆ। ਸੋ ਹੁਣ ਅਸੀਂ ਆਪਦੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਦੇ ਕੋਲ ਪਾਡਿਆਂ ਦੀਆਂ ਬੈਕਾਂ ਦੇ ਲਾਗੇ ਇੱਥੇ ਢਾਹ ਲੱਗੀ ਆ। ਸੋ ਸੰਗਤ ਪੂਰੇ ਜੋਰਾਂ ਸ਼ੋਰਾਂ ਨਾਲ ਲੱਗੀ ਆ, ਦਰਿਆ ਢਾਹ ਲਾਉਣੋਂ ਨਹੀਂ ਹਟ ਰਿਹਾ। ਤੇ ਇੱਥੇ ਆ ਕੇ ਤੋੜੇ ਭਰ ਕੇ ਲਿਆਓ ਲਾ ਕੇ, ਤਾਂ ਜੋ ਆਹ ਸਾਰਾ ਏਰੀਆ ਆਪਣੇ ਭਰਾਵਾਂ ਦਾ, ਸਾਰੇ ਆਪਣੇ ਭਰਾ ਜਿਹੜੇ ਉਹ ਬਚਾਏ ਜਾ ਸਕਣ, ਕਿਉਂਕਿ ਅੰਦਰ ਤਾਂ ਜਿਹੜਾ ਵੱਡਾ ਨੁਕਸਾਨ ਹੋਇਆ ਉਹ ਤਾਂ ਹੋ ਗਿਆ। ਸੋ ਹੁਣ ਕੋਸ਼ਿਸ਼ ਕਰੀਏ ਕਿ ਬਾਹਰ ਆ ਜਿਹੜਾ ਉਹ ਨੁਕਸਾਨ ਨਾ ਹੋਵੇ। ਸੋ ਮੇਰੇ ਵੀਰ, ਮੇਰਾ ਨੰਬਰ ਨੋਟ ਕਰ ਲਓ, ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਫੋਨ ਕਰਕੇ ਪੁੱਛ ਸਕਦਾ ਆ ਵੀ ਇਹ ਜਗ੍ਹਾ ਕਿਹੜੀ ਆ। ਵੀਡੀਓ ਵੇਖਦਾ ਹੋਵੇ ਜਿਹੜਾ ਵੀਰ, ਨੰਬਰ ਨੋਟ ਕਰ ਲਓ, 9501547080, ਇਹ ਨੰਬਰ ਨੋਟ ਕਰ ਲਓ ਤੇ ਫੋਨ ਕਰਕੇ ਕੋਈ ਲੋਕੇਸ਼ਨ ਪੁੱਛ ਸਕਦਾ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇੱਥੇ ਪਹੁੰਚੀਏ, ਵੱਧ ਤੋਂ ਵੱਧ ਪਹੁੰਚ ਕੇ ਆਪਦੇ ਭਰਾਵਾਂ ਦਾ ਸਾਥ ਦਈਏ ਤੇ ਤੋੜੇ ਭਰ ਕੇ ਹੀ ਲਿਆਈਏ। ਕੋਸ਼ਿਸ਼ ਕਰੀਏ ਟਰਾਲੀਆਂ ਦੇ ਵਿੱਚ ਤੋੜੇ ਭਰ ਕੇ ਲਿਆਈਏ। ਜਿਹੜਾ ਵੀਰ ਇਹ ਵੀਡੀਓ ਵੇਖਦਾ ਆ, ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇੱਥੇ ਆ ਬੰਨ੍ਹ ਨੂੰ ਜਿਹੜਾ ਡਿੱਗਣੋਂ ਢਹਿਣੋਂ ਬਚਾਇਆ ਜਾ ਸਕੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।